ਮੰਮੀ।
ਹਾਂ ਪੁੱਤ।
ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ।
ਹਾਂ ਪੁੱਤ।
ਛੋਟੇ ਵੀਰ ਦਾ ਫੋਨ ਆਇਆ ਸੀਗਾ।
ਤੇਰੇ ਦਿਓਰ ਦਾ?
ਹਾਂ ਹਾਂ।
ਹਾਂ।
ਤੇ ਉਹ ਨਾ ਕੁੜੀ ਵਿਆਹ ਕੇ ਘਰੇ ਲਈ ਆਉਂਦਾ।
ਕੁੜੀ ਵਿਆਹ ਕੇ ਘਰੇ ਲੈ ਕੇ ਆਉਂਦਾ?
ਹਾਂ, ਉਹਦੀ ਲਵ ਲੁਵ ਮੈਰਿਜ ਹੈ, ਉਹੀ ਜਿਹੜੇ ਕਹਿੰਦੇ ਹੁੰਦੇ ਇਲੂ ਇਲੂ ਜਾ।
ਅੱਛਾ।
ਹਾਂ, ਉਹ ਵਾਲਾ।
ਪੁੱਤ, ਉਹਦਾ ਨਰਮਾ ਹੀ ਪਿਆ, ਆਪਾਂ ਤਾਂ ਨਰਮਾ ਹੀ ਨਹੀਂ ਵੇਚਿਆ। ਬਹੂ ਕਿੰਨਾ ਦੀ ਹੈ, ਕਿੰਨਾ ਦੀ ਨਹੀਂ, ਆਪਾਂ ਦਾ ਪਤਾ ਵੀ ਨਹੀਂ।
ਨਰਮਾ ਤਾਂ ਨਹੀਂ ਵੇ। ਪਤਾ ਨਹੀਂ ਮੰਮੀ, ਮੈਨੂੰ ਤਾਂ ਆਈ ਜਾਂਦੇ ਐ ਤੇ ਪਤਾ ਨਹੀਂ ਵੇਖਾਂਗੇ ਕਿਵੇਂ ਬੋਲਦੀ ਬੂਲਦੀ ਆ, ਉਹ ਤਾਂ ਆਏ ਤੋਂ ਪਤਾ ਲੱਗੂ।
ਕੁੜੀ ਕਿੰਨਾ ਦੀ ਪੁੱਛਿਆ ਸੀ ਕਿ?
ਮੈਂ ਨਹੀਂ ਪੁੱਛਿਆ, ਬਸ ਇੰਨਾ ਹੀ ਦੱਸਿਆ ਵੀ ਮੈਂ ਲਵ ਮੈਰਿਜ ਕਰਾ ਲਈ, ਘਰ ਵਾਪਸ ਆਈ ਜਾਨਾ।
ਚੱਲ ਪੁੱਤ ਦੇਖ, ਜਿਹੜੀ ਕਰਾ ਲਈ, ਹੁਣ ਜਦੋਂ ਫੋਨ ਹੀ ਕਰਤਾ, ਹੁਣ ਤਾਂ ਕੀ ਹੈ, ਜੇ ਪਹਿਲਾਂ ਦੱਸਦਾ ਆਪਾਂ ਕੋਈ ਕੁੜੀ ਦੇ ਪਿਓ ਨਾਲ, ਕੋਈ ਭਰਾ ਨਾਲ, ਕੋਈ ਰਿਸ਼ਤੇਦਾਰ ਨਾਲ ਗੱਲ ਕਰਦੇ, ਗਾਜੇ ਬਾਜੇ ਨਾਲ ਵਿਆਹ ਕਰਾ ਕੇ ਲਿਆਉਂਦੇ। ਲਾਸਟ ਸੀਗਾ, ਸਾਰਿਆਂ ਨਾਲੋਂ ਛੋਟਾ ਸੀਗਾ।
ਤੇ ਮੰਮੀ ਉਹਨੇ ਸਾਰੀ ਗੱਲ ਖੋਲਣੀ ਤਾਂ ਸੀ, ਚੱਲ ਜੇ ਉਸਨੂੰ ਪਸੰਦ ਆ ਹੀ ਗਈ ਸੀ ਕੁੜੀ ਤਾਂ ਘਰੇ ਰਾਏ ਸਲਾਹ ਤਾਂ ਕਰਨ ਦਾ ਉਹਦਾ ਹੱਕ ਸੀ।
ਹੂੰ।
ਸਾਰਿਆਂ ਨਾਲੋਂ ਛੋਟਾ ਛੋਟਾ ਇੱਕੋ ਹੀ ਰਹਿ ਗਿਆ ਸੀ, ਸਾਰੇ ਚਾਅ ਲਾਡ ਮੰਮੀ ਵਿੱਚੇ ਹੀ ਮਾਰਤੇ ਉਹਨੇ ਤਾਂ।
ਪੁੱਤ, ਕੋਈ ਸੁਰਮਾ ਨਹੀਂ ਪਵਾਇਆ, ਕੋਈ ਮਹਿੰਦੀ ਨਹੀਂ, ਕੋਈ ਘੋੜੀ ਨਹੀਂ, ਕੋਈ ਬਰਾਤ ਨਹੀਂ ਕੀ। ਚੱਲ ਕੋਈ ਨਹੀਂ ਪੁੱਤ ਨੂੰ ਆਣ ਦੇ, ਆ ਕੇ ਕੀ ਕਰਦੇ ਆ ਕੀ ਨਹੀਂ, ਕਿਵੇਂ ਦੀ ਹੈ ਕਿਵੇਂ ਦੀ ਨਹੀਂ, ਪਤਾ ਨਹੀਂ ਪਰਿਵਾਰ ਚ ਰਲੂਗੀ ਕਿ ਨਾ ਰਲੂਗੀ, ਕਿਵੇਂ ਦੀ ਹੈ।
ਹਾਏ, ਜੇ ਮੰਮੀ ਆਪਣੇ ਚ ਐਂ ਨਾ ਬੋਲਣ ਬੈਠਣ ਉੱਠਣ ਵਾਲੀ ਹੋਈ, ਜਿਵੇਂ ਆਪਾਂ ਰਲ ਮਿਲ ਕੇ ਨੂੰਹ ਸੱਸ ਰਹਿੰਦੀਆਂ, ਜੇ ਨਾ ਰਹੀ ਤਾਂ ਫੇਰ?
ਕੋਈ ਨਹੀਂ ਪੁੱਤ, ਦੇਖ ਜਿਹੜੀ ਗੱਲ ਹੋਣੀ ਸੋ ਤਾਂ ਗਈ ਹੋ।
ਹਾਂ।
ਕਿ ਕੋਣੀ?
ਮੰਮੀ ਦਫੇੜ ਨਾ ਪਵਾ ਦੇ ਕਿਧਰੇ ਆਪਣੇ।
ਪੁੱਤ ਤੂੰ ਸਹੀ ਹੈ ਨਾ, ਮੈਂ ਸਹੀ ਆ, ਕਿਸੇ ਦੀ ਕੀ ਪਾਵਰ ਹੈ।
ਹਾਂ ਹਾਂ।
ਹੁਣ ਗਲੀ ਮੁਹੱਲੇ ਕਿ ਤੈਨੂੰ ਉਂਗਲਾਂ ਨਹੀਂ ਲਾਉਂਦੇ ਜਾਂ ਮੈਨੂੰ ਨਹੀਂ ਉਂਗਲਾਂ ਲਾਉਂਦੇ।
ਚੱਲ। ਹਾਂ, ਇਹ ਤਾਂ ਹੈ ਹੀ।
ਆਪਦਾ ਪਿਆਰ ਜ਼ਰੂਰੀ ਹੁੰਦਾ ਪੁੱਤ।
ਹਾਂ ਹਾਂ।
ਲੋਕ ਤਾਂ ਕੀ ਤਮਾਸ਼ਾ ਵੇਖਦੇ ਐ, ਕੰਧਾਂ ਤੇ ਚੜ੍ਹ ਚੜ੍ਹ ਕੇ ਵੇਖਣਗੇ, ਲੈ ਸੱਸ ਨੂੰਹ ਲੜੀ ਜਾਂਦੇ, ਲੇਕਿਨ ਪੁੱਤ ਆਪਾਂ ਜ਼ਿੰਦਗੀ 'ਚ ਨਹੀਂ ਕਦੀ ਲੜਨਾ। ਆਪਾਂ ਚੰਗੇ ਸੀ ਚੰਗੀ, ਕਦੀ ਮੈਂ ਮੇਰੀ ਸੱਸ ਨਾਲ ਨਹੀਂ ਲੜੀ।
ਹਾਂ, ਤਾਂ ਹੀ ਤਾਂ ਮੈਂ ਕਹਿਨੀ ਆ। ਹਾਂ।
ਤੈਨੂੰ ਕਹਿੰਦੇ ਹੀ ਐ, ਤੇਰੀ ਸੱਸ ਬਥੇਰੀ ਇੱਕ ਪੱਤੇ ਸੁਭਾਅ ਦੀ ਸੀ, ਮੈਂ ਕਦੀ ਤੇਰੀ ਸੱਸ ਵਾਧੂ ਬੋਲਦੀ, ਦਾਦੀ ਸੱਸ ਮੈਂ ਕਦੀ ਨਹੀਂ ਅੱਗੇ ਬੋਲੀ ਸੀਗੀ।
ਹਾਂ ਹਾਂ। ਹਾਂ।
ਉਵੇਂ ਹੀ ਪੁੱਤ ਆਪਾਂ ਤਾਂ ਉਹੀ ਰੀਤ ਤੇ ਫੇਰ ਆਪਾਂ ਤੈਨੂੰ ਕਦੀ ਕੁਛ ਨਹੀਂ ਕਿਹਾ।
ਮੰਮੀ ਉਹ ਜ਼ਮਾਨੇ ਹੋਰ ਸੀਗੇ ਜਦੋਂ ਮੂਹਰੇ ਨਹੀਂ ਬੋਲਦੀਆਂ ਸੀਗੀਆਂ। ਚੱਲ ਤੇਰੀ ਮੇਰੀ ਵੀ ਵਧੀਆ ਜੰਮ ਗਈ ਹਨਾ, ਤੇ ਕੀ ਪਤਾ ਹੁਣ ਅਗਲੀ ਕਹੇ ਜੇ ਸੁਭਾਅ ਦੀ ਹੋਊਗੀ।
ਹਾਂ।
ਚੱਲ ਕੋਈ ਨੀ, ਤੂੰ ਫਿਕਰ ਨਾ ਕਰ, ਇੱਕ ਵਾਰੀ ਆ ਜਾਣ ਦੇ, ਮੈਂ ਰੋਟੀ ਸਬਜ਼ੀ ਕਰ ਲਾਂ।
ਲੈ ਕੋਈ ਨੀ, ਤੂੰ ਰੋਟੀ ਸਬਜ਼ੀ ਕਰ ਲੈ।
ਹਾਂ।
ਤੇ ਆ ਨਾਲ ਦਿਆਂ ਦੇ ਨਾ ਅੱਜ ਉਹ ਕੁੜੀ ਲੈ ਕੇ ਆਈ ਵੀ ਐ, ਉਹ ਉਹਦੇ ਮੁੰਡੇ ਦਾ ਵਿਆਹ ਰੱਖਿਆ, ਉਹ ਕਹਿ ਕੇ ਗਏ ਸੀ, ਕਹਿੰਦੇ ਸਾਡੇ ਨਾ ਅਸੀਂ ਪਾਤ ਕਰਦੇ ਹਾਂ, ਪਾਤ ਦਾ ਕੋਈ ਲੈ ਕੇ ਜਾਣਾ, ਟਿੱਕੇ ਟੁੱਕੇ ਕੱਢਣ ਆਈ ਮੈਂ ਉਹਨਾਂ ਦੇ ਜਾਇਆ ਮਾਂ, ਤੂੰ ਰੋਟੀ ਕਰ ਲੈ।
ਹਾਂ। ਅੱਛਾ। ਹਾਂ। ਲੈ ਨੀ ਮੰਮੀ, ਇੱਕ ਆਪਣੇ ਸੀ ਹਨਾ, ਸਾਰੇ ਚਾਅ ਰੱਖਤੇ।
ਅੱਜ ਜੇ ਦੇਖ ਪੁੱਤ, ਅੱਜ ਜੇ ਉਹ ਆਪਦੇ ਮਰਜ਼ੀ ਨਾਲ ਨਾ ਕਰਾਉਂਦਾ ਤੇ ਅੱਜ ਮੈਂ ਵੀ ਮੇਰੇ ਪੇਕਿਆਂ ਦੇ ਜਾਂਦੀ, ਕਹਿੰਦੀ ਵੀ ਤੁਸੀਂ ਵੀ ਲੈ ਕੇ ਆਏ।
ਹਾਂ। ਜਾਂਦੀ। ਚੱਲ ਕੋਈ ਨੀ, ਤੁਸੀਂ ਦਿਲ ਥੋੜਾ ਨਾ ਕਰੋ, ਮੈਂ ਰੋਟੀ ਸਬਜ਼ੀ ਬਣਾਉਣੀ ਆ ਤੇ ਤੁਸੀਂ ਜਾਇਓ ਜਿੱਥੇ ਜਾਣਾ।
ਹਾਂ ਮੈਂ ਜਾਇਆ ਮੈਂ ਇਹਨਾਂ ਦੇ ਘਰੇ।
ਹਾਂ, ਠੀਕ ਹੈ ਮੰਮੀ।
ਭਾਈ ਤੂੰ ਕੌਣ ਹੈ? ਆ ਦੁਕਾਨ 'ਚ ਕੀ ਕਰਦੀ ਹੈ ਮੇਰੀ ਬਹੂ ਦੀ?
ਕੀ ਹੋ ਮੰਮੀ ਜੀ?
ਭਾਈ ਪੈਰੀਂ ਹੱਥ ਨਾ ਲਾ, ਤੂੰ ਹੈ ਕੌਣ ਪਹਿਲਾਂ ਮੈਨੂੰ ਉਹ ਤਾਂ ਦੱਸ।
ਮੈਂ ਥਾਰੇ ਹੀ ਘਰ ਕੀ ਬਹੂ ਹੂੰ ਮੰਮੀ ਜੀ।
ਬਹੂ ਆ ਨਹੀਂ, ਬਹੂ ਤਾਂ ਮੇਰੀ ਵੱਡੀ ਆ, ਉਹ ਤਾਂ ਅੰਦਰ ਹੈ।
ਮੈਂ ਥਾਰੇ ਛੋਟਾ ਬੇਟੇ की बहू हूँ।
ਓਹੋ ਅੱਛਾ, ਉਹ ਤੂੰ ਹੈ ਜਿਹਨੇ ਲਵ ਲਵ ਮੈਰਿਜ ਕਰਾਈ ਹੈ।
ਮੰਮੀ ਕਿਹਦੇ ਨਾਲ ਬੋਲੀ ਜਾਂਦੀ ਹੈ? ਮੰਮੀ ਕੀ ਗੱਲ ਹੋ ਗਈ?
ਭਾਈ ਆ ਵੇਖ ਚੜ੍ਹਦਾ ਚੰਦ।
ਆਹ ਕੌਣ ਹੈ?
ਕੀ ਹੋ ਦੀਦੀ?
ਬਈ ਪੈਰੀ ਹੱਥ ਨਾ ਲਾ, ਸਾਡੇ ਰਿਵਾਜ ਹੈ ਨਹੀਂਗਾ ਪੈਰੀ ਹੱਥ। ਕੌਣ ਹੈ ਮੰਮੀ? ਮੈਂ ਤਾਂ ਜਾਣਦੀ ਨਹੀਂ ਇਹਨੂੰ ਪਹਿਲੀ ਵਾਰ ਵੇਖੀ।
ਕਹਿੰਦੀ ਮੈਂ ਤਾਂ ਛੋਟੇ ਮੁੰਡੇ ਦੀ ਬਹੂ ਆ।
मैं थाने जानू हूँ सारा ने।
ਅੱਛਾ, ਇਹ ਕਿਵੇਂ ਜਾਣਦੀ ਮੰਮੀ?
ਤੂੰ ਸਾਨੂੰ ਕਿਵੇਂ ਜਾਣਦੀ ਐ?
थारे बेटा मैंने पहले ही बता दियो आपकी फैमिली के बारे में। थे मेरी सासू जी हो, ये मेरी जिठानी जी है।
ਲੈ, ਕਮਾਲ ਕਰਤੀ ਮੰਮੀ ਜੀ।
ਲੈ,
ਲੈ ਤੇਰੇ ਪੁੱਤ ਨੇ ਚੜਾਤਾ ਚੰਦ।
ਇਹਨਾਂ ਦੀ ਕੁੜੀ ਐ।
मैं बागड़िया की।
ਤਾਂ ਹੀ ਪੁੱਤ ਆਪਣੀ ਕੀ ਕਹਿੰਦੀ ਸੀ, ਕੀਆਂ ਉਹ ਮੰਮੀ ਜੀ ਕੀਆਂ, ਆਪਾਂ ਤਾਂ ਬੋਲੇ ਕਿਵੇਂ ਜੀ।
ਅੱਜ ਹਾਂ
ਇਹਦੀ ਮੇਰੇ ਤਾਂ ਨਹੀਂ ਪੱਲੇ ਪੁੱਲੇ ਪੈਂਦੀ।
ਸਮਝ ਆ ਜੂਗੀ ਮੰਮੀ ਤੈਨੂੰ। ਤੂੰ ਤਾਂ ਤੇਰੇ ਪੁੱਤ ਨੇ ਵਧੀਆ ਹੋ ਗਿਆ ਚੰਦ ਚੜਾਤਾ। ਤੂੰ ਤਾਂ ਐਡਾ ਲਾਡਲਾ ਰੱਖਿਆ ਸੀ ਨੂੰ, ਠੀਕ ਆ, ਸਮਝ ਲਈ ਆਪੇ। ਚੰਗਾ ਆ ਜੂਗੀ ਤੈਨੂੰ ਤਾਂ ਸਮਝ।
ਮੈਨੂੰ ਤਾਂ ਨਹੀਂ ਸਮਝ ਸਮਝ ਆਉਂਦੀ।
ਆਉਂਦੀ ਕੀ ਸਮਝ ਆ, ਕੀ ਲਿਆ ਕੇ ਠਿੱਕਰਾ ਜਾਂ ਮੱਥੇ ਮਾਰੇ, ਨਾ ਇਹਦੀ ਸਮਝ ਆਵੇ ਨਾ ਕੋਈ ਚਾਅ ਲਾਡ ਨਾਲ ਵਿਆਹ ਕਰਦੇ, ਕੋਈ ਸ਼ੌਂਕ ਪੂਰੇ ਹੁੰਦੇ ਆਪਣੇ ਨਾ। ਹੁਣ ਇਹਦੀ ਸਮਝ ਨਾ ਬਸ ਕੱਲਾ ਹੀ ਲਈ ਫਿਰੂਗਾ ਆਪੇ ਹੀ ਆਪਦੀ ਉਹੀ ਗੱਲ, ਜੁਗ ਨੂੰ ਜੁਗ ਟੱਕਰ ਗਿਆ। ਆਉਂਦੀ ਹੋਣੀ ਉਹਨੂੰ ਸਮਝ, ਚਾਹੇ ਤੈਨੂੰ ਆ ਜੂਗੀ। ਮੈਂ ਤਾਂ ਚੱਲੀ ਆ, ਮੈਨੂੰ ਨੀ ਸਮਝ ਆਉਂਦੀ।
ਅਗਲੀ ਤਾਂ ਕਹਿੰਦੀ ਆ ਮੇਰੀ ਜਠਾਣੀ ਜਾਂ ਮੇਰੀ ਸੱਸ ਆ, ਤਾਂ ਉਹ ਗੱਲ ਹੋ ਗਈ ਕੱਲ ਦੀ ਭੂਤਨੀ ਸੀਗਾ ਚੱਦ।
ਸਿਵਿਆਂ ਚੱਦ ਆਪਣੀ ਜਾਣ ਪਛਾਣ ਹੀ ਹੈ ਨੀਗੀ।
ਇਹ ਤਾਂ ਅਗਲੀ ਸੱਸ ਵੀ ਤੇ ਜਠਾਣੀ ਵੀ।
ਨਹੀਂ, ਜਦੋਂ ਆਪਣੀਆਂ ਉਹਨੇ ਫੋਟੋਆਂ ਵਿਖਾਤੀਆਂ ਤੇ ਇਹਦੀ ਫੋਟੋ ਆਪਾਂ ਨੂੰ ਵਿਖਾ ਦਿੰਦਾ। ਹੁਣ ਜੋ ਅੱਜ ਫੋਨ ਤੁਰਤ ਤਾਂ ਕੀਤਾ, ਮੈਂ ਆਈ ਜਾਣਾ ਤੇ ਉਹਦੇ ਪਹਿਲਾਂ ਹੀ ਦੱਸ ਦਿੰਦਾ।
ਹਾਂ, ਮੁੰਡਾ ਕਿੱਥੇ ਹੈ ਮੇਰਾ?
बाहर है मम्मी जी भी तो।
ਲੈ ਬੇਤੋ
ਸਹੀ ਹੈ ਮੰਮੀ,
ਬਾਈ ਆਪਦਾ ਰਹਿ, ਸਾਨੂੰ ਤਾਂ ਪਤਾ ਨਹੀਂ, ਉਹ ਜਾਣੇ ਤੇ ਜਿਹਦਾ ਲੈ ਕੇ ਆਇਆ।
थे किन्ने जाओ, अठे रुको, थे किन्ने जाओ।
ਮੈਂ ਤਾਂ ਜਾਣੀ ਆ।
ਰੋਟੀ ਬਣਾਉਣੀ ਭੈਣ ਮੈਂ ਤਾਂ।
के बात है तो मेरे ब्याह में खुशी कोनी। आओ मने के लेण वाला, मैं खुश मेरे घर वालों खुश, करता जाओ जो करे।
ਲੈ ਨੀ ਰੋਟੀ ਸਬਜ਼ੀ ਬਣਾ ਲਾ, ਮੰਮੀ ਤਾਂ ਹਰਖੀ ਫਿਰਦੀ ਕਿਧਰੇ ਮੇਰੇ ਤੇ ਨਾ ਸਾਰਾ ਗੁੱਸਾ ਜਿਹਾ ਲਾ ਦੇਵੇ। ਪਾਣੀ ਪਤਾ ਨਹੀਂ ਹੈਗਾ ਕਿ ਨਹੀਂ ਇਹਦੇ 'ਚ। ਚੱਲ ਕੇਰਾ ਮਿਰਚ ਮਸਾਲਾ ਜਿਹਾ ਰਗੜ ਲਾ।
बाई के करो थे?
ਕੁਛ ਨਹੀਂ ਭੈਣੇ, ਰੋਟੀ ਸਬਜ਼ੀ ਬਣਾਉਣੀ ਐ। ਮੰਮੀ ਜੀ ਤਾਂ ਮੇਰੀ ਆਕੜੀ ਫਿਰਦੀ ਐ, ਤੈਨੂੰ ਪਤਾ ਹੀ ਹਰਖੀ ਫਿਰਦੀ ਐ।
बाई मने बता दो कोई काम मैं ही कर लियूं।
ਭੈਣੇ ਰੱਬ ਦਾ ਵਾਸਤਾ, ਮੈਂ ਤਾਂ ਆਪੇ ਕਰ ਲੂੰਗੀ। ਸਾਡੀ ਮੰਮੀ ਕੇਰਾ ਹਰਖੀ ਫਿਰਦੀ ਐ, ਇਸ ਕਰਕੇ ਮੈਂ ਕਹਿੰਦੀ ਵੀ ਮੈਨੂੰ ਕਰਨ ਦੇ, ਉਹਨੂੰ ਖਵਾਉਣ ਦੇ, ਠੰਡੀ ਮਿੱਠੀ ਕਰਨ ਦੇ, ਫੇਰ ਦੇਖਾਂਗੇ।
बाई मैं बोर हूँ सारे दिन घर बैठी बैठी, कोई तो काम मने बता दो।
ਹਾਏ ਭੈਣੇ, ਮੈਨੂੰ ਲੋਕ ਕਹਿਣਗੇ ਵੀ ਚੱਲ ਉਹ ਵੱਡੀ ਸੀ, ਚੱਲ ਜੇ ਸੱਸ ਨੇ ਹਨਾ ਵੀ ਐਂ ਬੋਲ ਗਈ ਸੱਸ, ਵੀ ਚੱਲ ਨਹੀਂ ਸਮਝ ਆਉਂਦੀ ਸਾਨੂੰ, ਤੇ ਕੋਈ ਗੱਲ ਨਹੀਂ, ਤੂੰ ਸਾਡੇ 'ਚ ਰਚ ਮਿਚ ਜਾਏਂਗੀ, ਕੋਈ ਗੱਲ ਨਹੀਂ। ਜੇ ਤੂੰ ਬੋਰ ਹੁੰਨੀ ਤਾਂ ਮੈਂ ਤੈਨੂੰ ਕੰਮ ਕੁੰਮ ਸਿਖਾ ਦੂੰਗੀ।
बाई अब मैंने थे सारो काम सिखा दियो, अब मैं कि ना आ जा सकूं तो हूँ को ना मैं पीर में जा सकूं ना कोई बात। अब थे ही हो मेरा बड्डा जो है, थे ही सिखानो है मैंने।
ਠੀਕ ਹੈ, ਹੁਣ ਨਾ ਜਾ ਕੇ ਤੂੰ ਅੰਦਰ ਆਟਾ ਛਾਣ ਕੇ ਗੁੰਨ ਕੇ ਤੇ ਰੋਟੀ ਪਕਾ ਲਾ, ਤੇ ਸਬਜ਼ੀ ਨੂੰ ਤੜਕਾ ਲਾਉਣੀ ਮੈਂ, ਠੀਕ ਹੈ?
क्या बाई?
ਹਾਂ ਠੀਕ ਹੈ। ਲੈ ਵਿਚਾਰੀ ਨੂੰ ਨਹੀਂ ਆਉਂਦਾ ਕੁਛ ਬੋਲਣਾ, ਤੇ ਹੌਲੀ ਹੌਲੀ ਰਚ ਜੂਗੀ ਸਾਡੇ 'ਚ, ਕੁਛ ਨਹੀਂ ਹੁੰਦਾ। ਮੈਂ ਮੰਮੀ ਨੂੰ ਸਮਝਾਉਂਗੀ ਵੀ ਮੰਮੀ ਕੋਈ ਨਹੀਂ, ਚੱਲਦਾ ਹੀ ਅੱਜ ਕੱਲ੍ਹ। ਹੋਰ ਲੈ ਮੈਂ ਤੇਲ ਤੂਲ ਲਿਆਵਾਂ।
ਸੰਦੀਪ।
ਹਾਂ ਮੰਮੀ।
ਸਬਜ਼ੀ ਸੁਬਜ਼ੀ ਬਣਾ ਲਈ ਪੁੱਤ?
ਬਸ ਮੰਮੀ, ਲੱਗੀ ਜਾਂਦੇ, ਤੜਕੇ ਤੁੜਕੇ ਲਾਉਂਗੀ ਹੁਣ, ਬਸ ਮਸਾਲਾ ਕੁੱਟਿਆ।
ਉਹ ਮਹਾਰਾਣੀ?
ਮਹਾਰਾਣੀ ਮੰਮੀ, ਉਹਨੂੰ ਮੈਂ ਆਖਿਆ, ਮੈਂ ਕਿਹਾ ਤੂੰ ਰੋਟੀ ਬਣਾ ਲਾ। ਉਹ ਵਿਚਾਰੀ ਕਹਿੰਦੀ ਮੈਨੂੰ ਆਂਦੀ ਕੋਈ ਕੰਮ ਦੱਸ ਦੋ, ਮੈਂ ਬੋਰ ਹੋ ਜਾਨੀ। ਮੰਮੀ ਮੇਰੀ ਗੱਲ ਸੁਣ, ਤੂੰ ਵੀ ਥੋੜਾ ਜਿਹਾ ਠੰਡੇ ਦਿਮਾਗ ਨਾਲ ਚੱਲਿਆ ਕਰ। ਹੁਣ ਦੇਖ ਲੈ ਤਾਂ ਆਇਆ ਨਾ, ਤਾਂ ਉਹ ਗੱਲ ਹੋ ਗਈ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ, ਹਨਾ? ਉਹ ਵਿਚਾਰੀ ਪੁੱਠੀ ਤਾਂ ਜਾ ਨਹੀਂ ਸਕਦੀ। ਹੁਣ ਆਪਣੇ 'ਚ ਤਾਂ ਲੈ ਆਏ, ਚੱਲ ਆਪਾਂ ਹੌਲੀ ਹੌਲੀ ਚਾਹੇ ਤਾਂ ਆਪਣੀ ਭਾਸ਼ਾ ਉਹ ਬੋਲਣ ਲੱਗ ਜੂਗੀ ਤੇ ਚਾਹੇ ਵੀ ਆਪਾਂ ਮਾੜੀ ਮੋਟੀ ਉਹਦੇ ਵਾਲੀ ਰੁਣ ਝੁਣ ਕਰ ਲਿਆ ਕਰਾਂਗੀਆਂ।
ਤੂੰ ਵੇਖਿਆ ਸੀ, ਰੋਟੀ ਰੂਟੀ ਬਣਾਉਣੀ ਆਉਂਦੀ ਵੀ ਹੈ ਕਿ ਨਹੀਂ ਆਉਂਦੀ?
ਮੈਂ ਭੇਜੀ ਆ, ਮੈਂ ਕਿਹਾ ਤੜਕਾ ਲਾ ਕੇ ਫਿਰ ਮੈਂ ਉਹਨੂੰ ਵੇਖਦੀ ਆ ਵੀ ਬਣਾਉਂਦੀ ਆ ਕਿ ਨਹੀਂ। ਚਲੋ ਪੜ੍ਹੇ ਲਿਖੇ ਅੱਜ ਕੱਲ੍ਹ ਮੰਮੀ ਤੈਨੂੰ ਪਤਾ ਚੱਲੀ ਜਾਂਦਾ, ਕੁਛ ਨਹੀਂ ਹੁੰਦਾ।
ਪੁੱਤ, ਦੁਨੀਆਦਾਰੀ ਮੈਨੂੰ ਕੀ ਕਹੂਗੀ, ਗਲੀ ਮੁਹੱਲੇ ਵਾਲੇ ਮੈਨੂੰ ਕੀ ਕਹਿਣਗੀਆਂ?
ਮੰਮੀ ਕਹਿਣਗੇ ਤਾਂ ਸਰੀ, ਜਦੋਂ ਉਹ ਕਹਿੰਦੇ ਆ ਵੀ ਜਦੋਂ ਮੀਆਂ ਬੀਬੀ ਰਾਜੀ ਤਾਂ ਕੀ ਕਰੂਗਾ ਕਾਜੀ। ਕੋਈ ਗੱਲ ਨਹੀਂ, ਲੋਕਾਂ ਦੀਆਂ ਪਈਆਂ ਰਹਿਣ ਦੇ। ਲੋਕ ਐਵੇਂ ਹੁੰਦੇ ਆ ਵੀ ਜਿਵੇਂ ਹੁਣ ਆਪਾਂ ਦੁਖੀ ਆ ਤਾਂ ਲੋਕ ਕੋਈ ਨਹੀਂ ਖੜਦਾ, ਜੇ ਚਾਰ ਪੈਸੇ ਆਪਣੇ ਕੋਲੇ ਹੋਣਗੇ ਤਾਂ ਲੋਕ ਵੀ ਬਹਿੰਦੇ ਆ ਆ ਕੇ।
ਉਹਨੇ ਤੈਨੂੰ ਆਪ ਨੇ ਕਿਹਾ ਸੀਗਾ?
ਹੋਰ ਆਪ ਹੀ ਆ ਕੇ ਮਿੰਨਤਾਂ ਕਰਨ ਲੱਗ ਗਈ। ਮੇਰਾ ਨਾ ਸੱਚੀ ਢਿੱਡ ਜਿਹਾ ਮੱਚਿਆ। ਮੈਂ ਕਿਹਾ ਚੱਲ ਕੋਈ ਨਹੀਂ, ਮੰਮੀ ਨੂੰ ਸਮਝਾਉਂਗੀ, ਕੋਈ ਨਹੀਂ। ਫਿਰ ਹੁਣ ਜਦੋਂ ਆ ਹੀ ਗਈ, ਉਹ ਮਿੰਨਤਾਂ ਹੀ ਕਰਨ ਲੱਗ ਗਈ, ਮੈਂ ਕਿਹਾ ਚੱਲ ਫਿਰ ਮੰਮੀ ਨੂੰ ਮੈਂ ਆਪੇ ਸਮਝਾ ਲੂੰਗੀ, ਤੂੰ ਕੰਮ ਕਰ।
ਚੱਲ ਕੋਈ ਨਹੀਂ ਪੁੱਤ, ਤੈਨੂੰ ਪਤਾ ਹੀ ਹੈ ਮੇਰਾ ਸੁਭਾਅ ਦਾ, ਐ ਤਾਂ ਹੈ ਨਹੀਂ ਵੀ ਮੈਨੂੰ ਕੋਈ ਕਮਜ਼ੋਰ ਕਰ ਦੂਗਾ ਜਾਂ ਮੇਰੇ ਅੱਗੇ ਕੋਈ ਬੋਲ ਜੂਗਾ। ਮੈਂ
ਨਾ, ਐ ਤਾਂ ਮੈਨੂੰ ਤੇਰੇ ਤੇ ਪੂਰਾ ਭਰੋਸਾ, ਤੂੰ ਸਾਰਿਆਂ ਨੂੰ ਸਾਂਭ ਲੇਂਗੀ ਆਪੇ।
ਸਾਂਭ ਲੂੰਗੀ।
ਹਾਂ।
ਕੋਈ ਨਹੀਂ ਪੁੱਤ, ਜੇ ਆਪਣੇ ਘਰ ਚ ਰਲਦੀ ਮਿਲਦੀ, ਦੇਖ ਹੁਣ ਪੁੱਤ ਨੂੰ ਵੀ ਮੈਂ ਕੀ ਕਵਾਂ, ਅਗਲਾ ਮੈਂ ਨਾਲ ਗੱਲ ਕੀਤੀ ਸੀ।
ਤੁਹਾਡਾ ਜੰਮਿਆ ਜਾਏ ਮੰਮੀ, ਤੁਸੀਂ ਘਰੋਂ ਤਾਂ ਕੱਢ ਨਹੀਂ ਸਕਦੇ।
ਮੈਂ ਨਾ ਗੱਲ ਕੀਤੀ ਸੀ।
ਹਾਂ।
ਅਗਲਾ ਕਹਿੰਦਾ ਮੈਂ ਉਹਦੇ ਬਗੈਰ ਨਹੀਂ ਰਹਿ ਸਕਦਾ, ਮੈਂ ਤਾਂ ਮਰ ਜਾਊਂਗਾ।
ਮੈਂ ਫਿਰ
ਬਾਈ ਮੈਂ ਮੇਰੇ ਪੁੱਤ ਨੂੰ ਕਿਉਂ ਮਰਦਾ ਵੇਖਾਂ? ਜਦੋਂ ਅਗਲਾ ਰਾਜੀ ਫਿਰ ਮੈਂ ਕੀ ਲੈਣਾ?
ਉਹੀ ਤਾਂ ਮੈਂ ਗੱਲ ਕਹਿ ਗਈ।
ਲੈ ਪੁੱਤ ਕੋਈ ਨਹੀਂ।
ਹਾਂ।
ਜੇ ਮੈਂ ਵੀ ਉਹਨੂੰ ਕਹਿ ਦੂੰਗੀ ਪੁੱਤ ਵੀ ਜੇ ਤੈਨੂੰ ਮੈਂ ਉਦੋਂ ਚੰਗਾ ਮਾੜਾ ਕਹਿਤਾ ਹੋਵੇ।
ਹਾਂ।
ਦੇਖ ਸੱਸਾਂ ਦੇ ਪੁੱਤ ਦੱਸ, ਕਹਿੰਦੇ ਸੱਸ ਤਾਂ ਮਿੱਟੀ ਦੀ ਨਹੀਂ ਮਾਣ।
ਮਾਣ।
ਚਾਹੇ ਮੈਂ ਹੀ ਆ, ਮੈਂ ਆਪ ਹੀ ਸੱਸ ਆ, ਫਿਰ ਵੀ ਮੈਂ ਤੈਨੂੰ ਕਹਿੰਨੀ ਆ, ਕੋਈ ਨਹੀਂ ਪੁੱਤ, ਮੈਂ ਵੀ ਉਹਨੂੰ ਗੱਲ ਨਾਲ ਲਾ ਲੂੰਗੀ।
ਹਾਂ ਹਾਂ ਹਾਂ। ਹਾਂ।
ਕੋਈ ਨਹੀਂ, ਉਹ ਮੇਰੀ ਨੂੰਹ ਨਹੀਂ, ਜਿਵੇਂ ਤੂੰ ਮੇਰੀ ਧੀ ਹੈ ਉਹਨੂੰ ਵੀ ਮੈਂ ਧੀ ਬਣਾ ਕੇ ਰੱਖੂੰਗੀ।
ਹਾਂ, ਕੋਈ ਨਹੀਂ ਬੀਬੀ। ਹਾਂ। ਕੋਈ ਨਹੀਂ ਬੀਬੀ, ਤੁਹਾਡੀ ਮੈਨੂੰ ਨਾ ਮੈਂ ਆਖਿਆ ਚੱਲ ਮੰਮੀ ਨੂੰ ਮੈਂ ਕਹਿ ਕੇ ਵੇਖੂੰਗੀ, ਜੇ ਰਾਜੀ ਹੋ ਗਈ ਤਾਂ।
ਮੈਂ
ਹੁਣ ਤੂੰ ਪਾਣੀ ਪੂਣੀ ਵਾਰਨ ਦਾ ਤਿਆਰ ਕਰ ਲਈ ਸਿਸਟਮ।
ਵਾਜ ਤਾਂ ਮਾਰ ਉਹਨੂੰ।
ਬਾਜ ਮਾਰਾ।
ਆਵਾਜ਼ ਮਾਰ, ਕੀ ਕਹਿੰਦੀ ਹੈ ਭਲਾ?
ਨੀ ਭੈਣੇ, ਵੇਖਦੇ ਆਉਂਦੀ ਆ, ਕੋਈ ਰੋਟੀ ਰਾਟੀ ਬਣਾਉਂਦੀ ਹੋਣੀ।
ਪੁੱਤ। ਮੈਨੂੰ ਲੱਗਿਆ ਉਹਨੂੰ ਸੁਣਿਆ ਨਹੀਂ, ਦੂਜੀ ਵਾਰ ਆਵਾਜ਼ ਮਾਰ।
ਹਾਂ ਮੰਮੀ। ਭੈਣੇ,
हाँ दीदी।
ਉਰੇ ਆਇਓ ਮਾੜਾ ਜਾ।
आऊं दीदी।
ਆ ਜਾਓ, ਆ ਜਾਓ।
ਪੁੱਤ ਬੋਲਦੀ ਤਾਂ ਸੋਹਣਾ ਦੀਦੀ ਦੀਦੀ ਕਹਿ ਕੇ।
ਹਾਂ, ਸੋਹਣਾ ਬੋਲਦੀ ਮੰਮੀ, ਬੋਲੀ ਦੀ ਤਾਂ ਮਿੱਠੀ ਲੱਗਦੀ, ਤੂੰ ਐਵੇਂ ਨਾ ਮਾੜੀ ਜਿਹੀ ਗੱਲ ਤੋਂ।
हाँ दीदी।
ਇੱਥੇ ਬੈਠੋ ਮੇਰੇ ਕੋਲੇ।
हाँ बताओ दीदी।
ਮੰਮੀ, ਕੋਈ ਕਮੀ ਲੱਗਦੀ ਹੈ ਤੈਨੂੰ?
ਲੈ ਪੁੱਤ, ਕੁੜੀਆਂ ਵਰਗੀ ਕੁੜੀ ਐ, ਕਮੀ ਤਾਂ ਕੀ ਐ?
ਹਾਂ, ਸਹੀ ਗੱਲ ਹੈ।
ਬਸ ਇੰਨਾ ਵੀ ਇਹਦੀ ਭਾਸ਼ਾ ਹੀ ਹੋਰ ਐ।
ਭਾਸ਼ਾ ਹੋਰ, ਆਪਾਂ ਭਾਸ਼ਾ ਤੋਂ ਹੀ ਕਰਦੇ ਹਾਂ।
माँ जी मैं सारी भाषा सीख लियूं, थारो सारो काम सीख लियूं, थारी भाषा मैं सीख लियूं।
ਸਾਡੀ ਭਾਸ਼ਾ ਸਿੱਖ ਲੇਂਗੀ?
हाँ माँ जी, सीख लूंगी।
ਹਾਂ ਬਈ, ਸਿੱਖ ਲੇਂਗੀ ਤਾਂ ਦੇਖ ਪੁੱਤ, ਤੈਨੂੰ ਕੋਈ ਐ ਨਾ ਕਹੂਗਾ ਵੀ ਉਹ ਪਰੋਗੀ ਜੀ, ਨਹੀਂ ਤਾਂ ਐ ਕਹਿ ਦੇਣਗੇ ਲੈ ਸਾਡੇ ਰਲਦੀ ਮਿਲਦੀ ਜੀ ਨੀ ਗੀ।
ਰਲਦੀ ਮਿਲਦੀ ਨਹੀਂ, ਹਾਂ।
ना माँ जी, मैं
ਪੁੱਤ ਤੂੰ ਨਾ ਜਿਵੇਂ ਮੈਂ ਬੋਲਦੀ ਆ, ਜਿਵੇਂ ਤੇਰੀ ਜਠਾਣੀ ਬੋਲਦੀ ਆ, ਉਵੇਂ ਬੋਲਣ ਦੀ ਕੋਸ਼ਿਸ਼ ਕਰਿਆ ਕਰ।
ਹਾਂ।
ਠੀਕ ਹੈ?
ਹਾਂ।
ਤੂੰ ਤੇਰੀ ਭਾਸ਼ਾ ਨਾ ਬੋਲਿਆ ਕਰ। ਅਸੀਂ ਨਹੀਂ ਕਹਿੰਦੇ ਤੇਰੀ ਭਾਸ਼ਾ ਮਾੜੀ ਹੈ, ਵੀ ਦੇਖ ਤੁਹਾਡੀ ਭਾਸ਼ਾ, ਸਭ ਦੀ ਭਾਸ਼ਾ ਚੰਗੀ ਹੈ।
ਹਾਂ।
ਲੇਕਿਨ ਪੁੱਤ ਜੇ ਤੇ ਕਹਿੰਦੇ ਜਿਵੇਂ ਦਾ ਦੇਸ਼ ਉਵੇਂ ਦਾ ਵੇਸ਼। ਜਿਵੇਂ ਆਪਾਂ ਰਵਾਂਗੇ, ਆਪਾਂ ਨੂੰ ਉਵੇਂ ਕਰਨਾ ਪੈਂਦਾ ਹੈ।
ਹਾਂ, ਕਰਨਾ ਪੈਂਦਾ। ਕਰਨਾ ਪੈਂਦਾ।
ठीक है माँ जी, सीख लूंगी थारी भाषा।
ਦੇਖ ਪੁੱਤ, ਉਦੋਂ ਤੂੰ ਆਈ, ਤੈਨੂੰ ਅਸੀਂ ਜੇ ਚੰਗਾ ਮੰਦਾ ਕੁਝ ਕਹਿਤਾ ਹੋਵੇ।
ਹਾਂ ਵੀ ਭੈਣੇ, ਸਾਨੂੰ ਜੇ ਸਾਡੀ ਗੱਲ ਦਾ ਗੁੱਸਾ ਲੱਗੇ ਤਾਂ ਸਾਨੂੰ ਦੋਨਾਂ ਨੂੰਹ ਸੱਸ ਨੂੰ ਮਾਫ ਕਰ ਦੇ।
ਬਈ ਮਾਫ਼ ਕਰੀ
ना दीदी, थारी बात को गुस्सो कोन लागे, ना माँ जी, थारी बात को गुस्सो कोन लाग्यो मने। थे माँ हो कह सको, ए बड्डी बहन बरोबर है भी मने कह सके।
ਦੇਖ ਪੁੱਤ। ਪੁੱਤ, ਸੰਸਕਾਰ ਤਾਂ ਚੰਗੇ ਹੈ ਮੇਰੀ ਧੀ ਦੇ।
ਹੋਰ ਮੰਮੀ, ਤੁਸੀਂ ਤਾਂ ਐਵੇਂ ਕਈ ਵਾਰੀ।
ਕੋਈ ਨਹੀਂ ਪੁੱਤ, ਮੈਂ ਤੈਨੂੰ ਆਸ਼ੀਰਵਾਦ ਦਿੰਨੀ ਆ।
ਹਾਂ।
ਕੋਈ ਤੇਰੇ ਵਿਆਹ ਦੀ ਅਸੀਂ ਪਾਰਟੀ ਵੀ ਕਰਾਂਗੇ।
ਹਾਂ।
ਕੱਪੜੇ ਲੱਤੇ ਵੀ ਤੈਨੂੰ ਬਣਾ ਕੇ ਦੇਵਾਂਗੇ। ਦੇਖ ਪੁੱਤ, ਤੂੰ ਸਾਡੇ ਘਰ ਦੀ ਜਿਵੇਂ ਆ ਇੱਜ਼ਤ ਹੈ, ਉਵੇਂ ਹੀ ਤੂੰ ਇੱਜ਼ਤ ਹੈ।
ਸਹੀ ਗੱਲ ਹੈ।
सच्ची माँ जी, थे मान गया?
ਹੋਰ।
ਸੱਚੀ?
ਪੁੱਤ, ਮੇਰੀ ਧੀ ਕਰਮਾਂ ਵਾਲੀ ਹੈ, ਮੇਰੀ ਧੀ ਨੇ ਸਾਰਾ ਕੁਝ ਦੱਸਿਆ ਮੈਨੂੰ।
ਹਾਂ। ਮੈਂ ਆਖਿਆ
ਪੁੱਤ, ਮਾਵਾਂ ਕਮਾਵਾਂ ਨਹੀਂ ਹੁੰਦੀਆਂ ਹੁੰਦੀਆਂ, ਪੁੱਤ ਕਪੁੱਤ ਹੋ ਜਾਂਦੇ ਐ। ਸੱਸ ਵੀ ਮਾਂ ਹੀ ਹੁੰਦੀ ਐ।
ਸਹੀ ਗੱਲ।
ਮੈਂ ਤੁਹਾਡੇ ਵਾਸਤੇ ਮਾੜਾ ਨਹੀਂ ਚਾਹੁੰਦੀ।
दीदी, मैं थारो बहुत शुक्रगुजार हूँ, थे माँ जी ने समझायो।
ਨਹੀਂ ਨਹੀਂ, ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਤੁਸੀਂ ਸਾਡੇ ਘਰ ਦੇ ਮੈਂਬਰ ਹੋ, ਫੈਮਿਲੀ ਹੋ ਤੁਸੀਂ ਸਾਡੀ, ਹੈ ਨਾ ਮੰਮੀ? ਕੋਈ ਗੱਲ ਨਹੀਂ।
दीदी, किंगी जिठानी समझाई करे कोनी, थे मेरी बड्डी बहन बन गया, माँ जी ने समझायो, मैं थारो
ਆਪਣੀ ਸੱਸ ਨਾ ਥੋੜੀ ਜਿਹੀ ਐ ਵੀ ਬੜਬੋਲੀ ਹੈਗੀ ਹੈ, ਪਰ ਇਹਦੇ ਮਨ 'ਚ ਕੁਝ ਵੀ ਨਹੀਂਗਾ।
सही कहो दीदी थे बिल्कुल।
ਹਾਂ, ਇਹਦੇ ਮਨ 'ਚ ਕੁਝ ਵੀ ਨਹੀਂਗਾ, ਸਮਝਾਏ ਤਾਂ ਸਮਝ ਜਾਂਦੀ ਹੈ। ਮੈਨੂੰ ਮਾਣ ਸੀਗਾ ਇਸ ਤੇ। ਮੈਂ ਕਿਹਾ ਤੁਸੀਂ ਬਾਹਲਾ ਫਿਰ ਤਰਲੇ ਜੇ ਕਰਨ ਲੱਗ ਗਏ। ਮੈਂ ਕਿਹਾ ਚੱਲ ਵਿਚਾਰੀ ਹੁਣ ਜਾ ਤਾਂ ਸਕਦੀ ਨਹੀਂ, ਚੱਲ ਮੈਂ ਮੰਮੀ ਨੂੰ ਤਾਂ ਸਮਝਾ ਸਕਦੀ ਹਾਂ, ਚੱਲ ਮੈਂ ਵੱਡੀ ਆ ਨਾ, ਮੈਨੂੰ ਲੋਕ ਆਏਂ ਨਾ ਕਹਿਣਗੇ ਵੀ ਉਹ ਵੱਡੀ ਸੀ, ਇੱਕ ਵਾਰੀ ਸਮਝਾਉਂਦੀ। ਤਾਂ ਕਰਕੇ ਮੰਮੀ ਦੇ ਚੱਲ ਪੈ ਗਈ ਹੈ ਨਾ, ਮਨ 'ਚ ਗੱਲ ਰੱਖ ਲਈ ਇਹਨੇ ਤੇ
सही कहो दीदी बिल्कुल थे। मैं तो बहुत खुश हूँ।
ਚਲੋ ਹੁਣ ਗੱਲਾਂ ਨਾ ਮਾਰੋ।
ਹਾਂ।
ਹੁਣ ਮੈਂ ਰਾਜੀ ਤੇ ਮੇਰੀ ਨੂੰਹਾਂ ਰਾਜੀ ਤੇ ਮੇਰੇ ਪੁੱਤ ਰਾਜੀ, ਮੈਂ ਦੁਨੀਆਦਾਰੀ ਤੋਂ ਕੀ ਲੈਣਾ?
ਕੀ ਲੈਣਾ, ਆਹੋ।
ਕਹਿੰਦੇ ਹੁਣ ਖੜੇ ਹੋ ਕੇ ਤੂੰ ਰੋਟੀ ਬਣਾ ਲੈ। ਰੋਟੀ ਬਣਾਈ ਕਿ ਬਣਾਈ ਜਾਂਦੀ ਹੈ?
ਇਹ ਬਣਾਈ ਜਾਂਦੀ ਸੀ, ਮੈਂ ਬੋਲ, ਤੁਸੀਂ ਆਖਿਆ ਬੋਲ ਮਾਰ ਲਓ, ਮੈਂ ਤਾਂ ਬੋਲ ਮਾਰਿਆ ਇਸ ਨੂੰ।
ਹਾਂ, ਕੋਈ ਤੁਸੀਂ ਕੰਮ ਕਰੋ।
ਹਾਂ।
ਤੇ ਮੈਂ ਬਹਿਨੀ ਆ, ਤੂੰ ਸਬਜ਼ੀ ਬਣਾ ਕੇ ਮੈਨੂੰ ਰੋਟੀ ਫੜਾ।
ਤੇ ਜੇ ਮੰਮੀ ਕੋਈ ਮਾੜਾ ਮੋਟਾ ਨਾ ਆਉਂਦਾ ਹੋਊਗਾ ਇਸ ਨੂੰ, ਤਾਂ ਮੈਂ ਆਪੇ ਸਿਖਾ ਲੂੰਗੀ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਠੀਕ ਹੈ ਮੰਮੀ?
ਚੰਗਾ।
ਆਹੋ। ਲੈ ਨੀ ਮੰਮੀ ਮੰਨ ਹੀ ਗਈ, ਸ਼ੁਕਰ ਹੈ।